ਮੈਨੂੰ ਵੀ ਨਹੀਂ ਸੀ ਕੋਈ ਵੀ, ਜਲੰਧਰ ਨੇ ਘਰ ਦਿੱਤਾ, ਜਲੰਧਰ ਨੇ ਘਰ ਵਾਲੀ ਦਿੱਤੀ, ਜਲੰਧਰ ਨੇ ਨਿਆਣੇ ਦਿੱਤੇ, ਬਹੁਤ ਕੁਛ ਜਲੰਧਰ ਨੇ ਮੈਨੂੰ ਦਿੱਤਾ।
ਅਸਲ ਮਾਇਨੇ ਤੁਹਾਡਾ ਪਰਿਵਾਰ।
ਮੈਂ ਵੀ ਚਾਹੁੰਦਾ ਕਿ ਮੇਰਾ ਭਰਾ ਜਿਹੜਾ ਗੁਰਦਾਸਪੁਰ ਤੋਂ ਹੌਲੀ ਹੌਲੀ ਆਪਾਂ ਇਹਨੂੰ ਜਲੰਧਰ ਤੇ ਸੈੱਟ ਕਰਨਾ, ਤੇ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਆਪਣੇ ਪ੍ਰੈਸ ਮੀਡੀਆ, ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ ਇਹਨੂੰ ਪਿਆਰ ਦਿਓ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਅਥਾਹ ਪਿਆਰ ਮੁਹੱਬਤ ਦਿੰਦੇ ਹੋ। ਮੇਰੀ ਇੱਕ ਕੋਸ਼ਿਸ਼ ਸੀ ਕਿ ਇਹਨੂੰ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਇੰਟਰੋਡਿਊਸ ਕਰਵਾਇਆ ਜਾਏ ਔਰ ਬਹੁਤ ਸਾਫ ਸੁਥਰਾ ਜਿੰਨੇ ਵੀ ਗਾਣੇ ਕੀਤੇ ਹੈ, ਸਾਫ ਸੁਥਰੇ ਕੀਤੇ ਹੈ। ਦੂਰਦਰਸ਼ਨ ਤੇ ਕਾਫੀ ਗਾਣੇ ਕੀਤੇ ਹੈ। ਇੱਕ ਜਲੰਧਰੀ ਸਾਹਿਬ ਦਾ ਬੜਾ ਸੋਹਣਾ ਗਾਣਾ ਧਾਰਮਿਕ ਟਰੈਕ ਸੀ ਜਿਹੜਾ ਇਹਨਾਂ ਨੇ ਕੀਤਾ।
ਚੂਜ਼ ਕਿਵੇਂ ਕੀਤਾ ਉਹ ਲੁੱਕ ਅੰਮ੍ਰਿਤਸਰ ਨੂੰ ਕੀਤਾ?
ਮਾਈਂਡ ਵਿੱਚ ਕਿਵੇਂ ਆਇਆ ਤੁਹਾਡੇ ਕਿ ਅੰਮ੍ਰਿਤਸਰ ਨੂੰ ਹੀ ਅਸੀਂ ਲੈਣਾ?
ਐਕਚੁਅਲੀ ਤਾਂ ਜਿਹੜਾ ਮਤਲਬ ਜੋ ਗਾਣੇ ਦੇ ਮਤਲਬ ਬੋਲ ਦੇ ਹਿਸਾਬ ਨਾਲ ਸੀ, ਉਸ ਹਿਸਾਬ ਨਾਲ ਮਤਲਬ ਕਿ ਇੱਕੋ ਜਗ੍ਹਾ ਪਰ ਲੋਕੇਸ਼ਨ ਸਾਰੀ ਇੱਕੋ ਜਗ੍ਹਾ ਯੂਜ਼ ਕੀਤੀ ਹੈ। ਉਹਦੇ ਵਿੱਚ ਮਤਲਬ ਅਲੱਗ-ਅਲੱਗ ਸੈੱਟ ਉਹਨੂੰ ਖੁਦ ਬਣਾ ਕੇ ਤੇ ਉੱਥੇ ਆਪਾਂ ਉਹਨੇ ਸਾਰਾ ਸ਼ੂਟ।
ਨਹੀਂ, ਕੋਈ ਜਿੱਦਾਂ ਆਪਣੇ ਲੋਕੇਸ਼ਨ ਉੱਥੇ ਕੀਤਾ ਸੈਟਅਪ ਜਾਂ ਕਿਸੇ ਰੈਂਡਮ ਜਗ੍ਹਾ ਚੂਜ਼ ਕਰਕੇ ਉੱਥੇ ਸੈਟਅਪ ਕ੍ਰੀਏਟ ਕੀਤਾ?
ਨਹੀਂ, ਇੱਕੋ ਜਗ੍ਹਾ ਤੇ ਬਣੀ ਹੈ।
ਕਿਹੜਾ ਕਿਹੜਾ ਏਰੀਆ ਕਿਹੜਾ ਸੀਗਾ?
ਅੰਮ੍ਰਿਤਸਰ।
ਕਿਹੜੀ ਜਗ੍ਹਾ ਸ਼ੂਟ ਹੋਇਆ ਜੀ?
ਰਣਜੀਤ ਐਵਨਿਊ।
ਰਣਜੀਤ ਐਵਨਿਊ।
ਉਹ ਲੋਕੇਸ਼ਨਾਂ ਬਣੀਆਂ ਹੁੰਦੀਆਂ ਨੇ।
ਲੋਕੇਸ਼ਨਾਂ ਦੇ ਲੋਕੇਸ਼ਨ ਤੇ ਕੀਤਾ ਜੀ?
ਸਰ, ਇੱਕ ਹੀ ਹੈਗੀ ਉੱਥੇ ਲੋਕੇਸ਼ਨ, ਉਹਨੂੰ ਆਪਾਂ ਬਦਲ ਬਦਲ ਕੇ ਯੂਜ਼ ਕਰੀਦਾ, ਮਤਲਬ ਆਪਣੇ ਹਿਸਾਬ ਨਾਲ ਉਹਨੂੰ ਕਸਟਮਾਈਜ਼ ਕਰ ਸਕਦੇ।
ਤੁਹਾਡੀ ਕੋ ਸਟਾਰ ਦੇ ਨਾਲ ਮੈਡਮ ਨਹੀਂ ਆਏ?
ਮਾਡਲ ਹੈ ਜੀ।
ਜਿਸ ਤਰ੍ਹਾਂ ਹੁੰਦਾ ਨਾ, ਮਤਲਬ ਮੈਨੂੰ ਸ਼ੌਂਕ ਹੈ ਤੇ ਬਸ ਧਾਰੀਵਾਲ ਸਾਹਿਬ ਸਹਿਯੋਗ ਕਰਦੇ ਆ, ਜਲੰਧਰੀ ਸਾਹਿਬ ਥੋੜਾ ਆਸ਼ੀਰਵਾਦ ਦੇ ਦਿੰਦੇ ਆ ਤੇ ਉਹ ਬਸ।
ਵੀਡੀਓ Song ਹੀ ਹੈ ਜਾਂ ਆਡੀਓ Song?
ਸਾਰੇ ਵੀਡੀਓ Song ਹੈ ਜੀ।
ਅੱਛਾ ਅਮਨ ਜੀ, ਇੱਕ ਮਿੰਟ, ਮੈਨੂੰ ਇਹ ਦੱਸੋਗੇ ਕਿ ਕਿਸ ਈਅਰ ਦੇ ਵਿੱਚ ਤੁਹਾਨੂੰ ਇਹ ਲੱਗਿਆ ਕਿ ਤੁਸੀਂ ਇਸ ਬਾਰੇ ਇਸ ਸਾਈਡ ਵੀ ਇਹ ਤੁਹਾਡਾ ਸ਼ੌਂਕ ਤੁਹਾਨੂੰ ਪਤਾ ਲੱਗਿਆ?
ਕਦੋਂ ਤੋਂ ਕੈਰੀਅਰ ਕਰਨਾ ਸ਼ੁਰੂ ਕੀਤਾ ਤੁਸੀਂ?
ਮੇਰੇ ਜਿਹੜੇ ਗ੍ਰੈਂਡਫਾਦਰ ਸੀ, ਉਹ ਆਰਮੀ 'ਚ ਸੀਗੇ। ਉੱਥੇ ਉਹ ਕੀਰਤਨ ਕਰਦੇ ਹੁੰਦੇ ਸੀ ਤੇ ਨਿੱਕੇ ਹੁੰਦੇ ਵੀ ਸਾਨੂੰ ਸ਼ੌਂਕ ਤੇ ਉਦੋਂ ਦਾ ਹੀ ਸੀਗਾ। ਉਹਨਾਂ ਦਾ ਹਾਰਮੋਨੀਅਮ ਚੋਰੀ ਚੋਰੀ ਵਜਾ ਲੈਣਾ ਕਰਨਾ ਕਦੀ। ਉਹ ਅੱਜ ਵੀ ਹਾਰਮੋਨੀਅਮ ਮੇਰੇ ਕੋਲ ਉਹਨਾਂ ਦਾ ਹੀ ਪਿਆ ਹੈ, ਗ੍ਰੈਂਡਫਾਦਰ ਉਹਨਾਂ ਦਾ। ਪਰ ਉਹ ਉਹਨਾਂ ਦੀ ਧਾਰਮਿਕ ਲਾਈਨ ਸੀ, ਆਪਣੀ ਥੋੜੀ ਜਿਹੀ ਦੂਸਰੀ ਆ ਗਈ, ਪਰ ਚੰਗੀ ਗਾਇਕੀ ਗਾਓ ਤੇ ਕੋਈ ਗੱਲ ਨਹੀਂ ਮੇਰੇ ਹਿਸਾਬ ਨਾਲ। ਤੇ ਗਾਣੇ ਮੈਂ ਤਕਰੀਬਨ ਉਹੀ ਗਾਣਾ ਜਿਹੜਾ ਮੈਂ ਕੋਈ ਵੀ ਗਾਣਾ ਗਾਣਾ ਪਹਿਲਾਂ ਆਪਣੇ ਘਰ ਹੀ ਸੁਣਾਉਣਾ ਸਭ ਤੋਂ ਪਹਿਲਾਂ, ਜਿਹੜਾ ਘਰ 'ਚ ਬਹਿ ਕੇ ਆਪਾਂ ਸੁਣ ਸਕੀਏ, ਆਪਣੇ ਮਦਰ ਨੂੰ, ਆਪਣੇ ਸਿਸਟਰ ਨੂੰ, ਸਾਰਿਆਂ ਨੂੰ।
ਕਿੰਨੇ ਕੁ Song ਹੁਣ ਤੱਕ ਹੋ ਗਏ ਤੁਹਾਡੇ?
18-19 Song ਆ ਗਏ ਜੀ। ਹਾਂਜੀ, ਅੱਗੇ ਤਿੰਨ ਚਾਰ ਗਾਣੇ ਹੋ ਰੈਡੀ ਹੈ।
ਕਿਸ ਕਿਸ ਟੌਪਿਕ ਤੇ? ਸੱਭਿਆਚਾਰ ਵਾਲੇ ਪਾਸੇ ਕੋਈ ਚੰਗੇ ਤਰੀਕੇ ਨਾਲ ਜਾ ਰਿਹਾ?
ਚੰਗੇ ਦਿਨ ਇੱਕ ਗਾਣਾ ਬਹੁਤ ਵਧੀਆ ਵੀ ਤੁਸੀਂ ਸੁਣਾਓ।
ਕਿਹੜੇ ਕਿਹੜੇ ਟੌਪਿਕ ਤੇ ਹੋਰ ਗਾਣੇ ਰਿਲੀਜ਼ ਕਰਨ ਜਾ ਰਹੇ ਹੋ?
ਕਾਲਾ ਟਿੱਕਾ ਸੁਣਾਇਆ ਸੀ? ਹਾਂਜੀ, ਸੁਣਾਇਆ। ਮੈਂ ਸਭ ਤੋਂ ਪਹਿਲਾਂ ਮੈਂ ਘਰ ਹੀ ਸੁਣਾਉਣਾ ਆਪਣੇ, ਕੋਈ ਵੀ ਟਰੈਕ ਹੈ।
ਜਿਨ੍ਹਾਂ ਦੀ ਬਦੌਲਤ ਮੈਂ ਸਟੇਜਾਂ ਤੱਕ ਪਹੁੰਚਿਆ, ਸੋ ਉਹਨਾਂ ਦੀ ਬਦੌਲਤ ਹੀ ਅੱਜ ਤੁਹਾਡੇ ਰੂਬਰੂ ਹਾਂ ਜੀ।
ਕਿਹੜੀ ਕਿਹੜੀ ਸਟੇਜ ਕੀਤੀ?
ਹਾਂਜੀ।
ਸਟੇਜ ਕਿਹੜੀ ਕਿਹੜੀ ਕੀਤੀ ਤੁਸੀਂ?
ਕਾਫੀ ਸਟੇਜਾਂ ਜੀ, ਕਈ ਸਨਮਾਨ ਹੋਏ ਆ ਹੁਣ ਤੇ ਮਨੋਹਰ ਭਾਜੀ ਦੇ ਨਾਲ ਹੀ।
ਸੱਭਿਆਚਾਰਕ ਦੇ ਲਈ ਕੀ ਗਾਇਆ?
ਸੱਭਿਆਚਾਰ ਲਈ ਸਰ ਮੈਂ ਜਿਸ ਤਰ੍ਹਾਂ ਪਰਿਵਾਰਕ ਕੋਈ Song ਆਪਣਾ, ਜਿਸ ਤਰ੍ਹਾਂ ਕੋਈ ਅੱਜ ਕੱਲ੍ਹ ਪੇਰੈਂਟਸ ਦੀ ਕਦਰ ਨਹੀਂ ਕਰ ਰਹੇ ਬੱਚੇ, ਜਾਂ ਉਹਨਾਂ ਲਈ ਇੱਕ ਕਦਰ Song ਆਇਆ ਸੀ ਮੇਰਾ, ਜਦੋਂ ਘਰ ਵਿੱਚ ਪੁੱਛਣਾ ਨਹੀਂ, ਪੁੱਛਣਾ ਨਹੀਂ ਵੱਡ ਵਡੇਰਿਆਂ ਨੂੰ, ਕੀ ਫਾਇਦਾ ਜਾ ਕੇ ਪੂਜਣ ਦਾ ਜਠੇਰਿਆਂ ਨੂੰ, ਹਨਾ। ਤੇ ਬਾਕੀ ਬਲੱਡ ਡੋਨੇਸ਼ਨ ਤੇ ਗਾਇਆ, ਜਦੋਂ ਕਰੋਨਾ ਦਾ ਸਮਾਂ ਆਇਆ ਸੀ, ਕਰੋਨਾ ਦਾ ਵੀ ਇੱਕ ਗਾਣਾ ਗਾਇਆ ਸੀ।
ਇਸ ਗਾਣੇ ਤੋਂ ਕੀ ਮੈਸੇਜ ਹੈ?
ਕੰਸੈਪਟ ਕਿੱਦਾਂ ਸੋਚਿਆ ਕਿ ਜਿੱਦਾਂ ਕਾਲਾ ਟਿੱਕਾ ਹਨਾ, ਕਿੱਦਾਂ ਮਾਈਂਡ ਵਿੱਚ ਆਇਆ ਇਹ?
ਜਿਸ ਤਰ੍ਹਾਂ ਅੱਜ ਕੱਲ੍ਹ ਮੈਡਮ ਕਈ ਵਿਸ਼ਿਆਂ ਤੇ ਗਾਣੇ ਆ ਰਹੇ ਆ, ਤੋ ਪਵਨ ਘਰੋਟੀਆ ਜੀ ਨੇ ਕਾਫੀ ਦੇਰ ਦਾ ਹੀ ਗਾਣਾ ਲਿਖਿਆ ਹੋਇਆ ਸੀਗਾ ਕਿ ਆਪਾਂ ਇੱਕ ਤਾਰੀਫ ਦੇ ਵਿੱਚ ਲੜਕੀ ਦੀ ਜਾਂ ਤੈਨੂੰ ਕਿਤੇ ਨਜ਼ਰ ਨਾ ਲੱਗ ਜੇ, ਆਪਾਂ ਉਸ ਵਿਸ਼ੇ ਤੇ ਗੱਲ ਕੀਤੀ ਹੈ ਉਹਨਾਂ ਨੇ।
ਇਹ ਆਪਾਂ ਸਰਕਾਰੀ ਜੌਬ ਤੇ ਕਿਹੜੀ ਹੈ?
ਮੈਂ ਹੈਲਥ ਡਿਪਾਰਟਮੈਂਟ 'ਚ ਹਾਂ ਜੀ ਨਾਲ।
ਕਿਹੜੀ ਜਗ੍ਹਾ?
ਮੇਰੀ ਤਲਵਾੜੇ ਡਿਊਟੀ ਹੈ ਜੀ, ਹੁਸ਼ਿਆਰਪੁਰ 'ਚ।
ਸਰਕਾਰੀ
ਉੱਥੇ ਐਜ਼ ਏ
ਰੇਡੀਓਗ੍ਰਾਫਰ ਜੀ।
ਇਹਦਾ ਜੀ ਕੀ ਮੈਸੇਜ, ਕੀ ਸੁਨੇਹਾ ਦਿੱਤਾ?
ਸੁਨੇਹਾ ਇਹੀ ਹੈ ਜੀ ਮੇਰਾ ਕਿ ਜਿਹੜਾ ਵੀ ਤੁਹਾਡਾ ਮਹਿਬੂਬ ਹੈ, ਜਿਹਨੂੰ ਵੀ ਤੁਸੀਂ ਪਿਆਰ ਕਰਦੇ ਹੋ, ਉਹਨੂੰ ਹਮੇਸ਼ਾ ਅਲਰਟ ਕਰੋ ਕਿ ਤੁਸੀਂ ਨਜ਼ਰਾਂ ਤੋਂ ਬਚੋ।
ਕਾਲੇ ਟਿੱਕੇ ਲਈ ਤਾਂ ਭੇਜਾਂਗੇ, ਤੁਸੀਂ ਸੱਭਿਆਚਾਰਕ ਗੀਤ ਕਿਹਾ, ਆਪਣੇ ਸੱਭਿਆਚਾਰਕ ਦਾ, ਕਿਉਂਕਿ ਇਹ ਜਿਹੜੇ ਸੱਭਿਆਚਾਰਕ ਗੀਤ ਦੀ ਪਰਿਭਾਸ਼ਾ ਨਾ, ਉਹ ਇਸ ਸਿਰਫ
ਜੀ, ਉਹ ਮੇਰਾ ਆਪਣਾ ਲਿਖਿਆ ਗਾਣਾ। ਜਦੋਂ ਘਰ ਵਿੱਚ ਪੁੱਛਣਾ ਨਹੀਂ, ਪੁੱਛਣਾ ਨਹੀਂ ਵੱਡ ਵਡੇਰਿਆਂ ਨੂੰ, ਕੀ ਫਾਇਦਾ ਜਾ ਕੇ ਪੂਜਣ ਦਾ ਜਠੇਰਿਆਂ ਨੂੰ, ਜਦੋਂ ਘਰ ਵਿੱਚ ਪੁੱਛਣਾ ਨਹੀਂ। ਮਾਂ ਨੇ ਮੰਗਿਆ ਪਾਣੀ, ਨੂੰਹ ਕਹਿੰਦੀ ਮੈਥੋਂ ਟਾਈਮ ਨਹੀਂ। ਬਾਪ ਨੇ ਮੰਗਿਆ ਪਾਣੀ, ਪੁੱਤਰ ਕਹਿੰਦਾ ਮੈਥੋਂ ਟਾਈਮ ਨਹੀਂ। ਇੱਥੇ ਹੀ ਲੇਖਾ ਦੇਣਾ ਪੈਣਾ, ਕੋਈ ਦਿਲ ਵਿੱਚ ਰੱਖਿਓ ਵਹਿਮ ਨਹੀਂ। ਮਾਂ ਬਾਪ ਤਾਂ ਸਭ ਕੁਝ ਜਰ ਜਾਂਦੇ, ਉਹ ਕਰਕੇ ਵੱਡੇ ਜੇਰਿਆਂ ਨੂੰ, ਕੀ ਫਾਇਦਾ ਜਾ ਕੇ ਪੂਜਣ ਦਾ ਜਠੇਰਿਆਂ ਨੂੰ, ਜਦੋਂ ਘਰ ਵਿੱਚ ਪੁੱਛਣਾ ਨਹੀਂ। ਜਿਉਂਦਿਆਂ ਦੀ ਤੂੰ ਕਦਰ ਨਾ ਕੀਤੀ ਤੇ ਮਰਿਆਂ ਦੇ ਭੋਗ ਪਵਾਉਣਾ ਏ। ਕਦੇ ਫੁੱਲ ਧਾਰਨ ਤੂੰ ਜਾਣਾ ਏ, ਕਦੇ ਫੋਟੋ ਤੇ ਫੁੱਲ ਚੜਾਉਣਾ ਏ। ਮਾਂ ਬਾਪ ਬਿਨਾ ਕੋਈ ਕਰ ਨਹੀਂ ਸਕਦਾ ਜ਼ਿੰਦਗੀ ਦੇ ਦੂਰ ਹਨੇਰਿਆਂ ਨੂੰ, ਕੀ ਫਾਇਦਾ ਜਾ ਕੇ ਪੂਜਣ ਦਾ ਜਠੇਰਿਆਂ ਨੂੰ, ਜਦੋਂ ਘਰ ਵਿੱਚ ਪੁੱਛਣਾ ਨਹੀਂ।
ਨੇ ਸਾਰਿਆਂ ਨੂੰ ਜੀ ਆਇਆਂ ਨੂੰ ਤੇ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਕਿ ਜਿਨ੍ਹਾਂ ਨੇ ਮੇਰੀ ਇਸ ਕੋਸ਼ਿਸ਼ ਨੂੰ ਪ੍ਰਿੰਟ ਮੀਡੀਆ ਦੇ ਜ਼ਰੀਏ, ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ ਦੇਸ਼ ਵਿਦੇਸ਼ਾਂ ਤੱਕ ਪਹੁੰਚਾਉਣਾ। ਸੋ ਇਹਨਾਂ ਦਾ ਮੈਂ ਹਮੇਸ਼ਾ ਰਿਣੀ ਰਵਾਂਗਾ। ਬਾਕੀ ਮਨੋਹਰ ਧਾਰੀਵਾਲ ਜੀ, ਜਿਹੜੇ ਹਮੇਸ਼ਾ ਮੈਨੂੰ ਸਪੋਰਟ ਕਰਦੇ ਨੇ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਇੱਥੇ ਬਹਿਣ ਜੋਗਾ ਹੋਇਆ। ਉਸ ਤੋਂ ਬਾਅਦ ਮਦਨ ਜਲੰਧਰੀ ਸਾਹਿਬ, ਜਿਹੜੇ ਲੈਜੈਂਡ ਮੇਕਰ ਨੇ ਔਰ ਹਮੇਸ਼ਾ ਆਪਣਾ ਆਸ਼ੀਰਵਾਦ ਮੇਰੇ ਸਿਰ ਤੇ ਰੱਖਦੇ ਨੇ। ਸਰਪੰਚ ਸਾਹਿਬ ਆਏ ਨੇ, ਸੁਰਜੀਤ ਸਿੰਘ ਜੀ ਨਰੰਗਪੁਰ ਸਾਹਿਬ, ਸੋ ਪਵਨ ਗਰੋਟੀਆਂ ਜੀ ਗੀਤਕਾਰ ਸਾਹਿਬ ਔਰ ਵਿਪਨ ਵੀਡੀਓ ਡਾਇਰੈਕਟਰ ਮੇਰੇ ਨਾਲ। ਸੋ ਇਹਨਾਂ ਦਾ ਵੀ ਜੀ ਆਇਆਂ ਕਰਦਾ ਮੈਂ। ਸੋ ਇਸ ਗੀਤ ਵਿੱਚ ਇੱਕ ਸੱਭਿਆਚਾਰਕ ਗੀਤ ਹੈ ਜੀ, ਜਿਹੜਾ ਪਵਨ ਗਰੋਟੀਆਂ ਜੀ ਨੇ ਲਿਖਿਆ, ਬਹੁਤ ਵਧੀਆ ਪਰਿਵਾਰਕ ਗਾਣਾ। ਵਿਪਨ ਜੀ ਵੱਲੋਂ ਇਹਦੀ ਵੀਡੀਓ ਕੀਤੀ ਗਈ ਹੈ ਅੰਮ੍ਰਿਤਸਰ ਦੇ ਵਿੱਚ ਔਰ ਹਰੀਅਮੀ ਜੀ ਵੱਲੋਂ ਮਿਊਜ਼ਿਕ ਕੀਤਾ ਗਿਆ ਇਹਦਾ। ਸੋ ਮੈਂ ਆਪ ਜੀ ਦਾ ਬਹੁਤ ਬਹੁਤ ਇੱਕ ਵਾਰੀ ਧੰਨਵਾਦ ਫਿਰ ਕਰਦਾ ਕਿ ਪ੍ਰੈਸ ਮੀਡੀਆ ਦੇ ਜ਼ਰੀਏ ਤੁਸੀਂ ਮੈਨੂੰ ਦੇਸ਼ ਵਿਦੇਸ਼ ਤੱਕ ਪਹੁੰਚਾ ਰਹੇ ਹੋ।
ਸਰ, ਥੋੜੇ ਥੋੜੇ ਸੌਂਗ ਦੇ ਥੋੜੇ ਬੋਲ ਦੱਸ ਦੋਗੇ? ਕਿਉਂਕਿ ਜਿਸ ਤਰੀਕੇ ਤੁਸੀਂ ਕਹਿ ਰਹੇ ਹੋ ਸੱਭਿਆਚਾਰਕ ਗੀਤ ਤੇ ਪੋਸਟਰ ਤੋਂ ਤੇ ਉਹ ਥੋੜਾ ਜਿਹਾ ਅਸੀਂ ਥੋੜਾ ਕਨਫਿਊਜ਼ ਹੈ, ਥੋੜਾ ਦੱਸ ਦੋਗੇ?
ਮੁੰਡੇ ਹੋ ਗਏ ਨੇ ਦੀਵਾਨੇ ਤੇਰੇ ਰੂਪ ਦੇ, ਰੱਖੇ ਸਾਰਿਆਂ ਦੇ ਕਾਲਜੇ ਤੂੰ ਫੂਕ ਕੇ। ਜਵਾਨੀ ਨੂੰ ਬਚਾ ਕੇ ਰੱਖ ਲੈ, ਜੇ ਤੂੰ ਨਜ਼ਰਾਂ ਤੋਂ, ਜੇ ਤੂੰ ਨਜ਼ਰਾਂ ਤੋਂ, ਜੇ ਤੂੰ ਨਜ਼ਰਾਂ ਤੋਂ ਬਚਣਾ ਏ ਸੋਹਣੀਏ, ਨੀ ਕਾਲਾ ਟਿੱਕਾ ਲਾ ਕੇ ਰੱਖ ਲੈ। ਜੇ ਤੂੰ ਨਜ਼ਰਾਂ ਤੋਂ ਬਚਣਾ ਏ ਸੋਹਣੀਏ, ਨੀ ਕਾਲਾ ਟਿੱਕਾ ਲਾ ਕੇ ਰੱਖ ਲੈ, ਨੀ ਕਾਲਾ ਟਿੱਕਾ ਲਾ ਕੇ ਰੱਖ ਲੈ।